ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਵਾਸਤੇ 9-10 ਨਗ ਲੈ ਕੇ ਆਵਾਂਗੇ ਸੇਲ ਵਾਸਤੇ। ਕੁਝ ਕੁ ਵਹਿੜਾਂ ਕੱਚੀਆਂ ਨੇ, ਪਹਿਲਾ ਦੂਜਾ ਸੂਆ ਦੰਦਾਂ 'ਚ ਵਹਿੜਾਂ ਆਪਣੇ ਫਾਰਮ ਤੇ ਅਵੇਲੇਬਲ ਨੇ ਸੇਲ ਵਾਸਤੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ ਅੱਜ। ਅੱਜ ਆਪਾਂ 18 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ। 18 ਤਰੀਕ 10ਵਾਂ ਮਹੀਨਾ 2023, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਕਾਫੀ ਨਗ ਦਿਖਾਵਾਂਗੇ ਆਪਾਂ। ਪਹਿਲਣ ਬੱਸੀਆਂ ਦੰਦਾਂ ਦੇ ਵਿੱਚ ਨੇ, ਦੂਜਾ ਸੂਆ ਬੱਸੀਆਂ ਸੂ ਰਹੀਆਂ ਨੇ। 20 ਤੋਂ ਲੈ ਕੇ 30 ਲੀਟਰ ਤੱਕ ਦਾ ਮਿਲਕ ਰਿਕਾਰਡ ਇਹਨਾਂ ਦਾ। ਪੰਜਾਬ ਵਾਲੀ ਜਰਸੀ ਤੇ ਜਰਸੀ ਕ੍ਰਾਸ ਵਹਿੜਾਂ ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ ਆ, ਤੁਸੀਂ ਦੇਖ ਸਕਦੇ ਹੋ। ਕੁਝ ਕੁ ਦਿਨ ਬਾਕੀ ਇਹਦੇ ਸੂਣ ਚ ਜਰਸੀ ਦੇ। ਵਧੀਆ ਪਲੀ ਵੀ ਹਜੇ ਕੱਚੀ ਜ਼ਰੂਰ ਆ, 10-12 ਦਿਨ ਦੀ ਕੱਚੀ ਆ। ਜਰਸੀ ਕ੍ਰਾਸ ਆ ਗਈ, ਤੁਸੀਂ ਦੇਖ ਸਕਦੇ ਹੋ। ਇਹਨਾਂ ਦੀ ਇਕੱਲੇ ਇਕੱਲੇ ਦੀ ਆਪਾਂ ਨੰਬਰ ਵਾਈਜ਼ ਡਿਟੇਲ ਦਵਾਂਗੇ ਤੁਹਾਨੂੰ। ਅੱਗੇ ਜਰਸੀ ਕ੍ਰਾਸ ਬੱਸੀ ਸੂਈ ਵੀ ਆ, ਮਗਰ ਵੱਛੀ ਆ। ਅੱਗੇ ਐਰ ਸ਼ਹਿਰ ਦੀ ਬੱਸੀ ਸੂਈ ਹੋਈ ਆ, ਇਹਦੇ ਮਗਰ ਵੀ ਵੱਛੀ ਆ, ਪਹਿਲਾ ਸੂਆ ਸੂਈ ਹੋਈ ਆ। ਇਹ ਜਰਸੀ ਕ੍ਰਾਸ ਦੂਜਾ ਸੂਆ ਸੂਈ ਹੋਈ ਆ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਆਪਾਂ ਸਟਾਰਟ ਕਰਦੇ ਹਾਂ ਵੀਡੀਓ। ਸੋ ਕਿਸੇ ਮੇਰੇ ਵੀਰ ਨੇ ਕੋਈ ਨਗ ਸੇਲ ਕਰਨਾ ਹੋਵੇ ਤਾਂ ਵੀ ਆਪਣੇ ਨੰਬਰਾਂ ਤੇ ਕੰਟੈਕਟ ਕਰਕੇ ਤੁਸੀਂ ਪਸ਼ੂ ਵੇਚ ਵੀ ਸਕਦੇ ਹੋ ਤੇ ਖਰੀਦ ਵੀ ਸਕਦੇ ਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, 94782 63916, 98784 48264, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਵੇਚ ਸਕਦੇ ਹੋ ਤੇ ਖਰੀਦ ਸਕਦੇ ਹੋ। ਆਜੋ ਕਰਦੇ ਹਾਂ ਗੱਲ ਆਪਾਂ। ਸੋ ਇੱਕ ਨੰਬਰ ਤੇ ਬੱਸੀ ਤੁਹਾਨੂੰ ਚਲਾ ਕੇ ਦਿਖਾਵਾਂਗੇ। ਚਾਰ ਦੰਦ ਮੂੰਹੋਂ ਆ, ਪਹਿਲਾ ਸੂਆ ਸੂ ਰਹੀ ਆ। ਇਹਨੂੰ ਆਪਾਂ ਤੋਰ ਕੇ ਦਿਖਾਵਾਂਗੇ। ਇੱਕ ਨੰਬਰ ਤੇ ਆਪਣੇ ਬਰਾਂਡੇ 'ਚ ਆ ਗਈ ਇਹ। ਉਧਰ ਸ਼ੈੱਡ ਵਾਲੀ ਬੱਸੀਆਂ ਦੀ ਵੀ ਡਿਟੇਲ ਦਵਾਂਗੇ। ਆ ਪਹਿਲਾ ਸੂਆ ਬੱਸੀ ਦੇਖ ਸਕਦੇ ਤੁਸੀਂ, ਫੇਸ ਕੁਆਲਿਟੀ ਤੋਰ ਕੇ ਦਿਖਾਉਣੇ ਆ ਤੁਹਾਨੂੰ। ਬਹੁਤ ਜਾਨ ਵਾਲੀ ਆ, ਪਲੀ ਵੀ ਆ ਚੰਗੀ, ਦਿਨ ਲੈਂਦੀ ਆ ਇਹ ਸੂਣ ਨੂੰ, 8-10 ਦਿਨ ਸੂਣ ਨੂੰ ਲੈ ਜੂਗੀ। ਦੇਖ ਸਕਦੇ ਤੁਸੀਂ, ਘੋੜੀ ਵਰਗੀ ਚਾਲ ਆ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਸਾਰਾ ਰਿਕਾਰਡ ਇਹਦਾ ਆਪਣੇ ਕੋਲੇ, ਕਿਹੜੇ ਸੀਮਨ ਦੀ ਆ, ਕਿਹੜਾ ਸੀਮਨ ਅੱਗੇ ਲੱਗਿਆ ਹੋਇਆਗਾ, ਸਾਰਾ ਰਿਕਾਰਡ ਆ ਵੱਛੀ ਦਾ। ਪਹਿਲਾ ਸੂਆ ਸੂ ਰਹੀ ਆ, ਲੁੱਗ ਲੁੱਗ ਕਰਦਾ ਲੇਵਾ, ਹਜੇ ਬਹੁਤ ਲੇਵਾ ਭਰਨਾ ਇਹਨੇ ਵੱਛੀ ਨੇ। ਦੇਖ ਸਕਦੇ ਤੁਸੀਂ, ਖੁੱਲ੍ਹੀ ਫਿਰਦੀ ਆਈ ਆ ਇਹ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਚੰਗਾ ਮੋਟਾ ਹੱਥਾਂ ਦੀ ਚਵਾਈ ਵਾਲਾ ਥਣ ਵੀ ਆ। ਨੇੜ ਤੋਂ ਚੈੱਕ ਕਰਾ ਦਿੰਦੇ ਆ, ਕੱਲਾ ਕੱਲਾ ਨਿਖੜਵਾਂ ਥਣ ਦੇਖ ਸਕਦੇ ਤੁਸੀਂ, ਕੱਲਾ ਕੱਲਾ ਨਿਖੜਵਾਂ ਥਣ ਆ। ਫੇਸ ਕੁਆਲਿਟੀ ਦੇਖ ਸਕਦੇ ਹੋ।
ਲੈਂਥ ਵੱਛੀ ਦੀ, ਭਰਤੀ ਬਹੁਤ ਚੰਗੀ ਆ। ਇਹ ਪਹਿਲੇ ਨੰਬਰ ਤੇ ਆ ਗਈ ਪਹਿਲਣ ਵੱਛੀ। ਪਹਿਲੇ ਨੰਬਰ ਦੇ ਉੱਤੇ ਮਿਲਕ ਵੇਨ ਬਹੁਤ ਵਧੀਆ ਆਉਂਦੀ ਆ, ਚੰਗਾ ਦੁੱਧ ਪਾਊ। ਮਾਂ ਦਾ ਰਿਕਾਰਡ ਇਹਦਾ 30-32 ਕਿਲੋ ਦਾ। ਅੱਗੇ ਦੂਜਾ ਸੂਆ ਵੱਛੀ ਆ, ਇਹਨੂੰ ਵੀ ਤੋਰ ਦੇ ਪੁੱਤ। ਦੂਜਾ ਸੂਆ ਵੱਛੀ ਆ, ਦੇਖ ਸਕਦੇ ਤੁਸੀਂ, ਠੰਡੀ ਸੀਲ ਆ ਪੂਰੀ, ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ। ਦੇਖ ਸਕਦੇ ਹੋ 27-28 ਕਿਲੋ ਦੁੱਧ ਦਿੱਤਾ ਹੋਇਆ। ਦੂਜਾ ਸੂਆ ਸੂ ਰਹੀ ਆ, ਇਸ ਵਾਰੀ 30 ਕਿਲੋ ਦੁੱਧ ਖੁੱਲ੍ਹਾ ਪਾ ਦੂਗੀ। ਕੱਦ ਕਾਠ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਥਣ ਬਹੁਤ ਸੋਹਣਾ ਲੱਗਿਆ ਵਾ, ਹੱਥਾਂ ਦੀ ਚਵਾਈ ਵਾਲਾ ਦੇਖ ਸਕਦੇ। 2 ਨੰਬਰ ਤੇ ਆ ਗਈ ਵੱਛੀ ਇਹ, ਦੂਜਾ ਸੂਆ ਵੱਛੀ 2 ਨੰਬਰ ਤੇ। ਤੋਰ ਦੇ ਪੁੱਤ। ਆ ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਆ ਤੋਰਾ ਵਗੈਰਾ ਬੈਠਦਾ ਦੇਖ ਸਕਦੇ ਹੋ। 30 ਕਿਲੋ ਖੁੱਲ੍ਹਾ ਦੁੱਧ ਪਾਉਣਾ ਇਹਨੇ। ਦੂਜਾ ਸੂਆ ਆ ਗਈ 2 ਨੰਬਰ ਤੇ। ਘੁਮਾ ਲਾ ਪੁੱਤ, ਲੈ ਚੱਲ ਉਧਰ ਸ਼ੈੱਡ 'ਚ ਹੀ ਲੈ ਚੱਲ, ਬਰਾਂਡੇ 'ਚ। ਫੇਸ ਕੁਆਲਿਟੀ ਦੇਖ ਸਕਦੇ ਹੋ, ਉੱਚਾ ਲੰਮਾ ਵੱਡਾ ਕੱਦ ਕਾਠ ਆ। 27-28 ਕਿਲੋ ਦੁੱਧ ਇਹਨੇ ਪਹਿਲਾਂ ਪਾਇਆ ਹੋਇਆਗਾ। 2 ਨੰਬਰ ਤੇ ਆ ਗਈ ਵੱਛੀ, ਦੂਜਾ ਸੂਆ। ਅੱਗੇ 3 ਨੰਬਰ ਤੇ ਵੱਛੀ ਆ ਗਈ, ਇਹ ਥੋੜ੍ਹੀ ਜਿਹੀ ਕੱਚੀ ਆ, 15 ਕੁ ਦਿਨ ਦੀ ਕੱਚੀ ਆ। ਥਣ ਇਹਦੇ ਬਹੁਤ ਸੋਹਣਾ ਲੱਗਿਆ ਹੋਇਆ, ਢਿੱਲਾਂ ਇਹਦੇ ਹੱਥ ਫੇਰ ਕੇ ਦਿਖਾ ਦੇ ਪੁੱਤ। ਸੋ ਦੇਖ ਸਕਦੇ ਹੋ 25-26 ਕਿਲੋ ਦੁੱਧ ਇਹ ਕੋਈ ਮੇਰਾ ਵੀਰ ਸਾਂਭਣ ਵਾਲਾ ਹੋਵੇ, ਇਹ 15 ਦਿਨ ਲੈ ਜੂ ਸੂਣ ਨੂੰ, ਉਹੋ ਜਿਹੇ ਭਾਅ ਦੇ ਨਾਲ ਆਪਾਂ ਦੇ ਦਾਂਗੇ। 25-26 ਕਿਲੋ ਦੁੱਧ ਪਾਇਆ ਵਾ, ਭਰਤੀ ਬਹੁਤ ਚੰਗੀ ਆ ਵੱਛੀ, ਤੋਰ ਕੇ ਦਿਖਾ ਦੇ ਨੂੰ। ਨਾੜ ਨੂੜ ਤੁਸੀਂ ਦੇਖ ਸਕਦੇ ਹੋ ਬਹੁਤ ਚੰਗੀ ਆ, ਮਿਲਕ ਵੇਨ ਬਹੁਤ ਸਟਰੋਂਗ ਆਉਂਦੀ ਆ, ਥਣ ਬਹੁਤ ਕੱਲਾ ਕੱਲਾ ਨਿਖੜਵਾਂ ਲੱਗਿਆ ਹੋਇਆ। ਇਹ 3 ਨੰਬਰ ਤੇ ਆ ਗਈ ਵੱਛੀ, 3 ਨੰਬਰ ਤੇ ਆ ਗਈ ਦੂਜਾ ਸੂਆ ਵੱਛੀ। ਦੇਖ ਸਕਦੇ ਹੋ ਮਿਲਕ ਵੇਨ ਬਹੁਤ ਸਟਰੋਂਗ ਆ ਦੂਸਰੀ ਸਾਈਡ ਤੋਂ ਵੀ। ਵਜਨ ਵੁਜਨ ਬਹੁਤ ਜ਼ਿਆਦਾ ਹੈ ਵਹਿੜ 'ਚ, ਜਿਹਦੇ ਤਿਆਰ ਹੋ ਗਈ ਉਹਦੇ ਇਹਦਾ ਅਲੱਗ ਹੀ ਰੂਪ ਦਿਖਾਉਣਾ ਇਹਨੇ ਆਪਦਾ। ਤੁਸੀਂ ਦੇਖ ਸਕਦੇ ਹੋ ਬਰੀਡ ਦੇ ਵਿੱਚ ਆ, ਵਜਨ ਬਹੁਤ ਜ਼ਿਆਦਾ ਆ। 27-28 ਕਿਲੋ ਦੁੱਧ ਇਹਨੇ ਵੀ ਪਾਇਆ ਹੋਇਆ ਹੈਗਾ। ਲੈ ਚੱਲ ਪੁੱਤ। ਇਹ 3 ਨੰਬਰ ਤੇ ਆ ਗਈ ਵੱਛੀ। ਨੰਬਰ ਵਾਈਜ਼ ਦੱਸ ਕੇ ਤੁਸੀਂ ਕਿਸੇ ਦੀ ਵੀ ਸਿੰਗਲ ਵੀਡੀਓ ਮੰਗਾ ਸਕਦੇ ਹੋ WhatsApp ਤੇ ਮੈਸੇਜ ਕਰਕੇ। ਤੇ ਵੀ ਆਪਣਾ ਅੱਗੇ 4 ਨੰਬਰ ਤੇ ਵੱਛੀ ਪਹਿਲਣ ਆ ਗਈ, ਇਹ ਰਾਤ ਸੂਈ ਆ, ਮਗਰ ਮੇਲ ਕਾਫ ਆ। ਤੁਸੀਂ ਦੇਖ ਸਕਦੇ ਹੋ ਵੱਛੀ ਦੀ ਫੇਸ ਕੁਆਲਿਟੀ, ਦੋ ਦੰਦ ਮੂੰਹੋਂ ਓਰੀਜਨਲ ਆ, ਦੋ ਦੰਦ ਵੱਛੀ ਆ ਮੂੰਹੋਂ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ, ਵਜਨ ਵਾਲੀ ਆ, ਕੱਦ ਕਾਠ ਵਾਲੀ ਆ। ਥਣ ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿਖੜਵਾਂ, ਚਾਰੇ ਥਣ ਗੈਪ ਤੇ ਲੱਗੇ ਹੋਏ, ਪੂਰੇ ਬਿੱਥੀ ਤੇ ਲੱਗੇ ਹੋਏ। ਪਹਿਲਣ ਵੱਛੀ ਆ, ਦੋ ਦੰਦ ਮੂੰਹੋਂ ਆ, ਫੁੱਲ ਬਰੀਡ ਦੇ ਵਿੱਚ ਆ। ਸਾਰਾ ਰਿਕਾਰਡ ਆ ਫਾਰਮ ਦਾ, ਕਿਹੜੇ ਸੀਮਨ ਦੀ ਆਪ ਆ। ਅੱਗੇ ਮਗਰ ਮੇਲ ਕਾਫ ਆ ਗਿਆ ਇਹਦੇ, ਤੁਸੀਂ ਦੇਖ ਸਕਦੇ ਹੋ ਪਿਓਰ ਦੁੱਗੀ ਵੱਛੀ ਆ। ਛੱਡ ਦੇ ਪੁੱਤ, ਛੱਡ ਇੱਕ ਮਿੰਟ। ਦੋ ਦੰਦ ਆ ਓਰੀਜਨਲ, ਓਕੇ ਆ, ਦੋ ਦੰਦ ਓਰੀਜਨਲ ਵੱਛੀ ਆ, ਮੇਲ ਕਾਫ ਆ ਮਗਰ, ਪਹਿਲਾ ਸੂਆ, ਬੰਦ ਲੇਵਾ ਪੂਰਾ ਆ। ਫੇਸ ਕੁਆਲਿਟੀ ਵੱਛੀ ਦੇਖ ਸਕਦੇ ਹੋ ਤੁਸੀਂ, ਕੱਦ ਕਾਠ ਦੇਖ ਸਕਦੇ ਹੋ, ਉੱਚਾ ਲੰਮਾ ਵੱਡਾ ਕੱਦ ਕਾਠ। ਘੁਮਾ ਲਾ ਪੁੱਤ ਇੱਧਰ ਨੂੰ, ਘੁਮਾ ਲਾ, ਘੁਮਾ ਲਾ, ਘੁਮਾ ਲਾ, ਘੁਮਾ ਲਾ। ਪਹਿਲਾ ਸੂਆ, ਦੋ ਦੰਦ ਓਰੀਜਨਲ, ਸਟਾਰਟਿੰਗ ਬੌਹਲੀ ਹੈਗੀ ਆ, ਥੱਲੇ 16-17 ਕਿਲੋ ਬੌਹਲੀ ਆ, 16-17 ਕਿਲੋ ਬੌਹਲੀ ਆ। ਸ਼ਾਮ ਨੂੰ ਸੂਈ ਆ ਕੱਲ੍ਹ ਇਹ। ਲੈ ਚੱਲ ਅੰਦਰ ਬਸ।
ਚਲੋ ਚੱਲ। ਸੋ ਇਸ ਤੋਂ ਅੱਗੇ ਇੱਧਰ ਪੰਜਾਬ ਵਾਲੀ ਜਰਸੀ ਆ ਗਈ ਪਹਿਲੇ ਨੰਬਰ ਤੇ, ਤੁਸੀਂ ਦੇਖ ਸਕਦੇ ਹੋ। ਵਜਨ ਵੁਜਨ ਬਹੁਤ ਚੰਗਾ ਹੈਗਾ, ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਸੋਹਣੀ ਫੇਸ ਕੁਆਲਿਟੀ ਆ, ਵਜਨ ਬਹੁਤ ਚੰਗਾ ਹੈਗਾ, ਹਜੇ ਕੱਚੀ ਆ, 10 ਕੁ ਦਿਨਾਂ ਦੀ ਪੰਜਾਬ ਵਾਲੀ ਜਰਸੀ ਆ ਗਈ। ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਹਜੇ, ਥਣ ਬਹੁਤ ਚੰਗਾ ਲੱਗਾ, ਨੇੜ ਤੋਂ ਚੈੱਕ ਕਰਾਉਂਦੇ ਆ। ਕੱਲਾ ਕੱਲਾ ਨਿਖੜਵਾਂ ਥਣ ਆ, ਠੰਡੀ ਸੀਲ ਪੂਰੀ ਆ। ਸੋ ਦੇਖ ਸਕਦੇ ਹੋ ਠੰਡੀ ਸੀਲ ਬਹੁਤ ਜ਼ਿਆਦਾ ਆ, ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ। ਇਹ 20-21 ਕਿਲੋ ਦੁੱਧ ਪਾਇਆ ਹੋਇਆ ਨੇ, ਹਜੇ 10 ਕੁ ਦਿਨ ਦੀ ਕੱਚੀ ਆ। ਪੰਜਾਬ ਵਾਲੀ ਜਰਸੀ ਭਰਤੀ ਭੁਰਤੀ ਦੀ ਬਹੁਤ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਇਹ ਅੱਗੇ ਇਹ 5 ਨੰਬਰ ਤੇ ਆ ਗਈ। ਅੱਗੇ ਉਹ ਬਰਾਂਡੇ 'ਚ ਗਾਈਆਂ ਸੀਗੀਆਂ ਚਾਰੇ ਬੱਸੀਆਂ, ਇਹ ਸ਼ੈੱਡ 'ਚ ਆ ਗਈ, ਇੱਧਰ ਮੈਟ ਵਾਲੇ ਸਾਈਡ ਆ ਗਈ। ਇਹ 5 ਨੰਬਰ ਤੇ ਬੱਸੀ, ਅੱਗੇ 6 ਨੰਬਰ ਵਾਲੀ ਬੱਸੀ ਤੋਰ ਦੇ ਪੁੱਤ। ਜਰਸੀ ਕ੍ਰਾਸ 'ਚ ਪੈਂਦੀ ਆ, ਥਣ ਬਹੁਤ ਸੋਹਣਾ ਲੱਗਿਆ ਵਾ, ਨੇੜ ਤੋਂ ਚੈੱਕ ਕਰਾਉਂਗਾ। ਠੰਡੀ ਸੀਲ ਬਰਫ਼ ਵਰਗੀ ਆ, ਕੱਲਾ ਕੱਲਾ ਨਿਖੜਵਾਂ ਥਣ ਆ, 18-19 ਕਿਲੋ ਦੁੱਧ ਪਾਇਆ ਹੋਇਆ। ਇੱਧਰ ਨੂੰ ਘੁਮਾ ਦੇ ਪੁੱਤ ਮਾੜੀ, ਹੱਥ ਫੇਰ ਕੇ ਦਿਖਾ ਦੇ, ਫਿਰ ਖੋਲ ਦੀ। ਇਹ 6 ਨੰਬਰ ਤੇ ਜਰਸੀ ਕ੍ਰਾਸ ਆ ਗਈ, ਵਜਨ ਵੁਜਨ ਬਹੁਤ ਆ, 18-19 ਕਿਲੋ ਦੁੱਧ ਪਾਇਆ ਹੋਇਆ ਨੇ, ਦੇਖ ਸਕਦੇ ਤੁਸੀਂ। ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਇਹ 4-5 ਦਿਨ ਲੈਂਦੀ ਆ ਸੂਣ ਨੂੰ। ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਆ, ਮੱਝਾਂ ਵਰਗਾ ਥਣ ਲੱਗਿਆ ਹੋਇਆ, ਮੱਝਾਂ ਵਰਗਾ ਹੀ ਇਹਦਾ ਦੁੱਧ ਹੋਣਾ। ਸੋ ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਖਿੱਚ ਲਾ ਪੁੱਤ ਇੱਧਰ ਨੂੰ, ਪੱਠੇ ਖਾਣ ਆਈ ਆ। ਸੋ ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਤੋਰ ਕੇ ਦਿਖਾ ਦੇ ਪੁੱਤ, ਉੱਧਰ ਨੂੰ ਲੈ ਆ। ਮੱਝਾਂ ਵਰਗਾ ਦੁੱਧ ਹੋਣਾ ਇਹਦਾ, ਜਰਸੀ ਕ੍ਰਾਸ ਚ ਆ ਗਈ ਇਹ। ਥਣ ਲੇਵਾ ਤੁਸੀਂ ਦੇਖ ਹੀ ਲਿਆ, ਘੁਮਾ ਲਾ ਪੁੱਤ ਘੁਮਾ ਲਾ। ਸਾਈਨਿੰਗ ਆ ਪੂਰੀ, ਠੰਡੀ ਸੀਲ ਬਰਫ਼ ਵਰਗੀ ਆ। 18 ਕਿਲੋ ਦੁੱਧ ਦਿੱਤਾ ਐਤਕੀ, 20 ਕਿਲੋ ਦੁੱਧ ਪਾ ਦੂਗੀ, ਵਜਨ ਵੁਜਨ ਬਹੁਤ ਜ਼ਿਆਦਾ ਆ, ਦੇਖ ਸਕਦੇ ਤੁਸੀਂ। ਅੱਗੇ 7 ਨੰਬਰ ਤੇ ਜਰਸੀ ਕ੍ਰਾਸ ਆ ਗਈ, ਥਣ ਲੇਵਾ ਬਹੁਤ ਚੰਗਾ, ਇਹਦਾ ਵੀ ਫੇਸ ਕੁਆਲਿਟੀ ਦੇਖ ਸਕਦੇ ਤੁਸੀਂ। ਥਣ ਲੇਵਾ ਕੱਲਾ ਕੱਲਾ ਨਿਖੜਵਾਂ ਥਣ ਆ, ਤੁਸੀਂ ਦੇਖ ਸਕਦੇ ਹੋ। ਇਹਨਾਂ ਦੀ WhatsApp ਤੇ ਵੀ ਵੀਡੀਓ ਮੰਗਾ ਸਕਦੇ ਹੋ, ਸੂਈਆਂ ਵੀਆਂ ਗਾਈਆਂ ਦੀ ਵੀ, ਗੱਭਣਾਂ ਦੀ ਵੀ। 7 ਨੰਬਰ ਤੇ ਆ ਗਈ ਜਰਸੀ ਕ੍ਰਾਸ, ਮਗਰ ਵੱਛੀ ਹੈ ਇਹਦੇ, ਆ ਮਗਰ ਵੱਛੀ ਹੈ ਇਹਦੇ, ਆ ਵੱਛੀ ਇਹਦੀ ਜਰਸੀ ਕ੍ਰਾਸ ਦੀ। ਆ ਅੱਗੇ ਐਰ ਸ਼ਹਿਰ ਦੀ ਵੱਛੀ ਹੈ, ਇਹ ਵੀ ਵੱਛੀ ਆ, ਦੋਨਾਂ ਦੇ ਮਗਰ ਵੱਛੀਆਂ ਨੇ। 16-17 ਕਿਲੋ ਬੌਹਲੀ ਹੁਣ ਇਹਦੇ ਥੱਲੇ ਤਿਆਰ ਆ, 20 ਕਿਲੋ ਖੁੱਲ੍ਹਾ ਦੁੱਧ ਪਾ ਦੂਗੀ, ਤੁਸੀਂ ਦੇਖ ਸਕਦੇ ਹੋ। ਠੰਡੀ ਸੀਲ ਬਹੁਤ ਜ਼ਿਆਦਾ ਆ, ਦੇਖ ਸਕਦੇ ਹੋ। ਹੱਥ ਫੇਰ ਕੇ ਦਿਖਾ ਦੇ ਪੁੱਤ, ਠੰਡੀ ਸੀਲ ਆ, ਠੰਡੀ ਸੀਲ ਆ ਪੂਰੀ, ਹੱਥ ਫੇਰ ਕੇ ਦਿਖਾ ਦੇ। 16-17 ਕਿਲੋ ਬੌਹਲੀ ਇਹ ਉਹਦੇ ਥੱਲੇ ਹੈਗੀ ਆ, ਹੁਣ 20 ਕਿਲੋ ਦੁੱਧ ਖੁੱਲ੍ਹਾ ਪਾ ਦੂ, ਵਜਨ ਵਾਲੀ ਜਰਸੀ ਕ੍ਰਾਸ ਆ। ਅੱਗੇ ਐਰ ਸ਼ਹਿਰ ਦੀ ਵੱਛੀ ਆ ਗਈ, ਇਹਦੇ ਮਗਰ ਵੀ ਵੱਛੀ ਆ। ਥਣ ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿਖੜਵਾਂ ਲੱਗਿਆ ਹੋਇਆ ਹੈਗਾ। ਇਹ ਐਰ ਸ਼ਹਿਰ ਆ ਗਈ, ਇਹਦੇ ਮਗਰ ਵੀ ਜਰਸੀ ਵੱਛੀ ਆ, ਇਹ ਥੱਲੇ 15-16 ਕਿਲੋ ਦੁੱਧ ਤਿਆਰ ਆ। ਸੋ ਇਹਨਾਂ ਦੀ ਵੀਡੀਓ WhatsApp ਤੇ ਮੰਗਾ ਸਕਦੇ ਹੋ ਤੁਸੀਂ। ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।